ਠੀਕ ਹੈ ਵੀ ਬਹੁਤ ਜ਼ਿਆਦਾ।
ਹਾਜੀ ਸਾਹਿਬ ਅੱਧੀ ਚੋਤੀ ਮੈਂ।
ਹਾਜੀ ਸਾਹਿਬ
ਮੈਂ ਜਾਨ ਦੀ ਤਿਆਰੀ ਸੀ।
ਉਹ ਹਾਜੀ ਜੀ ਲਾਲੀ
ਲਾਲੀ ਹਾਂ ਪਤਾ ਅੱਧੀ ਮੈਂ ਚੋਤੀ, ਮੈਂ ਜਾਣ ਦੀ ਤਿਆਰੀ ਸੀਗਾ। ਕੱਲ ਸੂਈ ਆ, ਕੱਲ ਸਾਰੀ ਸ਼ਾਮੀ ਚ ਸਾਰੀ ਚੋਤੀ। ਹੁਣ ਵੀ ਅੱਧੀ ਚੋ ਦੋ ਤਿੰਨ ਕਿਲੋ ਚੋਦਾ ਘਰੇ ਲੇਵਾ ਇੱਡਾ ਸੀਗਾ ਮੈਂ ਪੰਜ ਲੀਟਰ। ਕੱਲ ਸੂਈ ਆ ਤਿੰਨ ਵਜੇ।
ढाई तीन किलो कह रहा है, लगा लिया है।
ये ये यार है नहीं लग रहा खाया हुआ ना हो।
ਜੇ ਅਠਾਰਾਂ ਕਿਲੋ ਦੁੱਧ ਤਾਂ ਮੈਂ ਤੇ ਪੈਸਾ ਕੱਲੀ ਨਹੀਂ ਪੈਣਾ ਕੱਲੀ।
वो तो बैठ के देख लेंगे। ਲਾਲੀ ਸਾਰੀਆਂ ਛੱਡ ਕੇ ਕਹਿ ਵੀ ਐ ਮੈਂ ਲੈ ਜਾ ਬਸ, ਬਾਹਲੀਆਂ ਗੱਲਾਂ ਨੀ।
ਇੱਕ ਵੀਹ।
ਉਹ ਜਾ ਯਾਰ, ਇੱਕ ਚਾਲੀ ਤੈਨੂੰ ਕੌਣ ਉਹ ਕਰ ਦੂ ਯਾਰ, ਐਵੇਂ ਮਾਰੀ ਜਾਂਦਾ
ਤੂੰ ਤਾਂ
ਦਿਹਾਤ। ਓ ਯਾਰ ਤੂੰ ਪੀਠ ਪਿੱਛੇ ਹੱਥ ਮਤ ਰੱਖਾ ਕਰੋ, ਕਹਿ ਦੋ।
ਕੀ ਕਹਿੰਦਾ ਉਹ?
ਕਿੰਨੇ ਦੀ ਕਹਿਣਾ?
ਕੀ ਕਹਿੰਦਾ?
ਪਰਵਾਹ ਦੀ ਕਹਿੰਦਾ।
ਹਾਂ
दवाई का सौदा ही कर दिया था इन्होंने उसका तो।
ਦੱਸ।
ਇਹ ਕੀ ਕਹਿੰਦਾ?
ਇਹ ਕਹਿੰਦਾ ਇੱਕ ਕਰਵਾ ਦੀ ਦੇਣੀ ਹੈ।
ਰੱਖਣਾ ਲੈ ਲਾ।
दस किलो।
ਕਿਉਂ?
ਨੱਬੇ ਪੂਰੇ ਲਾਲੀ ਸਾਈ ਦਿਓ।
ਵੀਹ ਹੈ।
ਉਹ ਦੇ ਦੋ।
ਲੈ ਦਸ ਵੀਹ ਜੈਸੇ ਮੈਂ। ਲਾਲੀ ਇੱਕ ਗੱਲ ਆ, ਤੂੰ ਆ ਯਾਰ ਸਾਡਾ, ਇੱਧਰ ਨੂੰ ਹੋ।
ਉਹ ਨੂੰ ਆਏ ਹਾਂ।
ਆ ਇੱਧਰ ਵੀਡੀਓ ਬਣਦੀ ਹੈ ਇੱਧਰ।
बड़ा चंगा बंदा।
ਇਹ ਕਹੀ ਜਾਵੇ ਨੱਬੇ ਦੀ, ਮੈਂ ਨਹੀਂ ਇਹਦੀ ਮੰਨਦਾ। ਤੂੰ ਕਹੀ ਜਾ ਚਾਲੀ ਦੀ, ਬਿਆਲੀ ਦੀ, ਪੰਤਾਲੀ ਦੀ, ਵੀਹ ਦੀ, ਉਹਦੇ ਚ ਕੁਛ ਨਹੀਂ ਫਾਇਦਾ।
ਠੀਕ ਹੈ।
ਇੱਕੋ ਹੀ ਗੱਲ ਕਹੂੰਗਾ, ਜੇ ਤਾਂ ਤੈਨੂੰ ਐ ਚੰਗਾ ਲੱਗਿਆ ਤਾਂ ਬੱਚਾ ਛੱਡਦੀ, ਨਹੀਂ ਤੇਰੀ ਮਰਜ਼ੀ।
ਜਾਇਜ਼ ਕਹੀ ਨਾ, ਫਿਰ ਨਾ ਕਰਨ ਵਾਲੀ ਗੱਲ ਨਾ ਕਹੀ।
ਧੱਕਾ ਨਾ ਮਾਰੀ।
ਮੈਨੂੰ ਪਤਾ ਮੇਰਾ ਯਾਰ ਆ ਯਾਰ, ਬਹੁਤ ਹੁੰਦੜਹੇਲ ਮੁੰਡਾ, ਬਹੁਤ ਜਾਨਦਾਰ ਬੰਦਾ ਸੀ।
बहुत तगड़ा था।
ਇੱਕ ਦੋ ਤਿੰਨ ਮੋੜੂ ਮੜਾਊ, ਮਠਿਆਈ ਖਾਊ, ਬਾਹਲੀਆਂ ਗੱਲਾਂ ਕਹਿਣ ਦੀ ਲੋੜ ਨਹੀਂ। ਤੇਰੀ ਮੈਸ ਕਰਤੀ ਜੇ ਤਾਂ ਲਾਲੀ ਬੋਲੀ ਨਾ ਮੂੰਹ, ਮੈਂ ਕਹਿੰਦਾ ਜਮੀ ਇੱਕ ਇੱਕ ਪੰਜੀ ਵੀ ਨਹੀਂ, ਇੱਕ ਪੰਜੀ ਵੀ ਨਹੀਂ, ਇਹਦਾ ਨੱਬੇ ਦੀ ਕਹਿੰਦਾ।
ਠੀਕ ਆ, ਦੇ ਘੱਟ ਮੰਨਦਾ ਸੀ।
ਮੈਂ ਤੈਨੂੰ ਮੈਂ ਕਿਹਾ ਇੱਕ ਪੰਜੀ ਵੀ ਨਹੀਂ, ਛੱਡ ਬੱਚਾ। ਇੰਨਾ ਭਾਰਾ ਸੀ ਜਿੰਨਾ ਵੀ ਕਹਦੇ ਭੈਣ ਨੀ ਜਵਾਨੀ ਗਲ ਗਈ ਯਾਰ, ਦਰੰਗ ਨੇ ਕੀ ਹੈ।
इतना चौड़ा
ਹੁੰਦੇ ਸੀ ਵੀ ਆ
ਬਸ।
ये इतना चौड़ा था तो उसका
ਚੈਨਲ ਹੈਗਾ ਅੰਕਲ ਦਾ।
ਬਿਆਲੀ ਲਾ ਤਾ ਉਹਦਾ ਕਿੰਨਾ ਲਾਤਾ?
ਹੈ। ਮੈਨੂੰ ਕਹਿੰਦਾ ਦਾ ਬੜਾ ਬੁਰਾ ਹਾਲ ਹੈ ਜੀ, ਕਹਿੰਦਾ
जस्सी का तो बहुत ही बुरा हो गया।
ਨੌ ਲੱਖ ਰੁਪਏ ਲੱਗ ਗਿਆ ਤੇ
ਓਹੋ,
ਪਾਰਟੀ ਆ।
वो एक एक्सीडेंट दो हो गए ना उसके,
ਹਾਂ
ਇੱਕ ਤਾਂ ਉਹਦਾ ਸਿਰ ਦਾ ਹੋ ਗਿਆ,
उसका साथ उसके साथ में आ गया
ਹਾਂ,
ਇੱਕ ਲਾਲੀ ਧਿਆਨ ਬਹੁਤ ਰੱਖਿਆ ਕਰ ਆਪਦੇ ਸਰੀਰ ਦਾ, ਸੂਟੀ ਨਾ ਤੂੰ
था वो जस्सी बहुत सी
ਯਾਰ ਜਦੋਂ ਇੱਥੇ ਮੈਂ ਬਹਿ ਗਿਆ ਉਦੋਂ ਬਹਿ ਕੇ ਔਖਾ ਚੱਲਣਾ ਕੇਰਾਂ।
ਸਹਾਰਾ ਰੱਖਿਆ ਕਰ। ਉਹ ਨਹੀਂ ਬਾਈ, ਇੱਕ ਚੰਗੀ ਸੋਟੀ ਲੈ ਲਾ ਵਧੀਆ।
ਜ਼ਰੂਰ।
ਛੋਟੀ ਹੈ ਨਾ, ਛੋਟੀ ਆਹੀ ਆ, ਛੋਟੀ
छोटी तो हाथ में
ਨਹੀਂ ਕੁਛ ਨਹੀਂ ਹੁੰਦਾ ਮਾੜਾ ਜਿਹਾ ਭਾਵੇਂ ਸੋਟੀ ਕੱਸ ਕੇ ਪੜ ਲਿਓ ਉਦੋਂ ਨਾ ਵੀਡੀਓ ਜਦੋਂ ਬੰਦੇ ਨੂੰ ਹੈਲੋ, ਕਿੱਥੇ ਆ ਓਏ?
ਛੋਟੀ ਥੱਲੇ ਸਿੱਟਣੀ ਪੈਂਦੀ ਹੈ। ਨਾ ਖੁੰਡੀ ਵਾਲੀ ਰੱਖ। ਇੱਕ ਥੋੜਾ ਘਰੇ ਪਸ਼ੂ ਵਾ ਕਾਰੀ ਵੇਖਦੇ, ਪਸ਼ੂ ਵਾਹਵਾ ਲਿਆਉਣੇ ਪੈਂਦੇ ਆ ਬਹੁਤ, ਨਿੱਤ ਚਾਰ ਪੰਜ ਮੰਗਣ ਡੇਲੀ ਵੇਖਦਾ ਘਰੇ।
ਅੱਛਾ, ਬਸ।
ਹੂੰ, ਕਾਰੀ ਵਾਟ ਕੱਢਣੀ ਪੈਂਦੀ ਉਹ।
घर तो इसका भी फरीदकोट के आसपास ही है,
ਹਾਂ, ਫਰੀਦਕੋਟ ਜੀ।
ਫਰੀਦ ਫਰੀਦਕੋਟ ਨਾਲ ਹੀ ਆ, ਪੰਜ ਕਿਲੋਮੀਟਰ ਦਸ ਮੀਟਰ ਵਾਟ ਹੀ ਆ।
तुम्हारे धो रही है यार, कितना बढ़िया टाइम था यार।
ਨਹੀਂ ਜੀ ਨਹੀਂ, ਸੌ ਕਿਲੋਮੀਟਰ। ਕਿੰਨਾ ਚੰਗਾ ਬੰਦਾ ਸੀ। ਮੈਂ ਇਸ ਦੇ ਗਿਆ ਫੱਗੂ ਮਿਲੇ ਨਾ, ਮੈਨੂੰ ਕਹਿੰਦਾ ਮੰਗਿਆ ਬੱਚਾ ਭੁੱਲ ਗਈ, ਜਿਵੇਂ ਮਰਜ਼ੀ ਲੈ ਜਾ। ਮੈਂ ਕਿਹਾ ਯਾਰ ਮੈਂ ਕੀ ਕਹਾ ਗੁਰ ਇਹ ਆਪਣੇ ਜੀ।
और भी भाई जानू हूँ जानू लगा।
ਹਾਂ, ਮੈਨੂੰ ਕਹਿੰਦਾ ਮੰਗਿਆ ਬੱਚਾ ਭੁੱਲ ਗਈ ਰਾਤ ਨੂੰ, ਉਹ ਲੈ ਜਾ ਜਿਵੇਂ ਮਰਜ਼ੀ ਕਰ ਲਈ, ਤੈਨੂੰ ਦੁੱਧ ਦਸ ਕਿਲੋ ਦੇਈ ਜਾਊ। ਪੰਜਾਹ ਦੀ ਆਪਣੀ ਬਵੰਜਾ ਦੀ ਮੈਨੂੰ ਮੈਸ ਕਹਿੰਦਾ ਚੱਕ ਲੈ ਜਾ ਯਾਰ।
बहुत अच्छा।
ਇਹਦੀ ਖਬਰ ਪੈਂਹਠ ਦੀ ਆਈ ਹੋਈ ਸੀ, ਸੱਠ ਦੀ ਆਈ।
और बच्चों को क्यों ना देख रहे भैंस?
ਅਭੀ ਤੋਂ ਪੀ ਕੇ ਹਟਾ ਜੀ।
ਉਹਨੇ ਪੀ ਕੇ ਰਹੀ ਦੁੱਧ।
ਅਸੀਂ ਬਹਿ ਕੇ ਨਾ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਆ। ਮੈਂ ਕਿਹਾ ਅੰਕਲ ਕੋਲ ਤਾਂ ਹੀ ਮਿਲ ਕੇ ਅੱਜ ਖੜ ਕੇ ਮੈਂ ਅੰਕਲ ਕੋਲ ਮਿਲ ਕੇ ਜਾਵਾਂਗੇ।
Thank you. ਜ਼ਰੂਰ ਜ਼ਰੂਰ ਬਈ ਜ਼ਰੂਰ।
ਕੱਲ ਸ਼ਾਮ ਨੂੰ ਸਾਰੀ ਚੜੀ ਆ, ਹੁਣ ਵੀ ਮੈਂ ਜਾਣ ਦੀ ਤਿਆਰੀ।
ਮੈਂ ਬੜੇ ਅੰਕਲ ਧੱਕੇ ਮਾਰ ਮੂਰ ਛੋਟੇ ਵਾਲੇ ਮੈਂ ਬੜੇ ਘੈਂਟ ਲੱਗਦੇ ਆ। ਅਹ ਘਰੇ ਬੈਠੇ ਕਈ ਵਾਰੀ ਵਿਹਲੇ ਬੈਠ ਦੇਖਦੇ ਰਹਿੰਦੇ ਆ।
ਵਾਹ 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 ਬਸ।
ਜਿਹੜਾ ਨਾਲੇ ਇਸ ਲਾਈਨ 'ਚ ਨਾ ਅੰਕਲ ਉਹਨੂੰ ਬਾਹਲਾ ਵਧੀਆ ਲੱਗਦਾ।
ਬੜਾ ਜੇਤ ਦੱਸੀ ਜਾਂਦਾ, ਕਹਿੰਦਾ ਰਵਾ ਦੀ ਹੈ। ਛੱਟਾ ਥੋੜਾ ਜਿਹਾ ਕਿ ਮੈਨੂੰ ਤਾਂ ਘਾਟਾ ਪਾਉਂਦੀ ਹੈ ਜੀ ਲਿਜਾਣੀ ਆ।
ਘੱਟ ਪਾਉਂਦੀ
ਇਹ ਕਹਿੰਦਾ
ਵੀਹ ਦੀ ਲਈ ਆ, ਮੈਂ ਤੁਹਾਨੂੰ ਘੱਟ ਗੱਲ ਕਰਦੇ
ਇਹ ਕਹਿੰਦਾ ਮੈਂ ਤੇਰਾ ਮੂੰਹ ਨਹੀਂ ਫਟਕਾਰਿਆ, ਮੈਂ ਪਹਿਲਾਂ ਕਹਿ ਕੇ ਹਟਿਆ ਚਿੱਟਾ। ਕਹਿੰਦਾ ਮੈਂ ਤੇਰਾ ਮੂੰਹ ਨਹੀਂ ਫਟਕਾਰਿਆ, ਤੂੰ ਪੰਜ ਕਹਿੰਦਾ ਵੀਹ ਦੀ ਲਈ ਹੋਈ ਆ ਮੇਰੀ, ਅੱਜ ਦਾ ਕਹਿੰਦਾ ਖਰਚਾ ਪਾ ਲਾ।
ਵੀਹ ਦੀ ਲਈ ਹੋਈ ਆ। ਮੈਂ ਤਾਂ ਅੱਧੀ ਕਿ ਚੋਤੀ ਸੀਗੀ।
ਕੱਲ ਸੂਈ ਆ ਕੱਲ।
ਹੈ ਕੱਲ ਸੂਈ ਆ। ਮੰਗਿਆ ਕੱਲ ਹੱਥ ਦੇ ਬੰਦਾ ਨਾ ਲੈ ਗਿਆ ਯੂਪੀ ਦਾ ਬੰਦੇ ਨੇ ਗਿਆ ਉਹ ਪਾਉਣਗੇ ਨਹੀਂ ਇਹ ਤਾਂ
ਉਰੇ ਆ, ਉਰੇ ਆ ਮੰਗੇ।
ਪੂਰੇ ਹੋ ਜਾਓ।
ਹਾਂਜੀ ਮੰਗਾ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋ ਗਿਆ ਜੀ ਸੌਦਾ ਜੀ?
ਹਾਂ ਜੀ, ਸੌਦਾ ਹੋ ਗਿਆ ਲਾਲੀ ਯਾਰ ਨਾਲ।
ਠੀਕ ਹੈ ਜੀ। ਬਾਈ ਕਿਹੜਾ ਪਿੰਡ ਹੈ ਜੀ ਆਪਣਾ?
ਫਰੀਦਕੋਟ ਜੀ।
ਫਰੀਦ ਫਰੀਦਕੋਟ ਜੀ। ਕਿੰਨਾ ਦੁੱਧ ਹੈ ਜੀ ਮੱਝ ਥੱਲੇ ਜੀ?
ਦੁੱਧ ਦੇ ਜਾਂਦੀ ਮੈਂ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਜੀ। ਤੇ ਕਿੰਨਵਾਂ ਸੂਆ ਜੀ ਇਹ?
ਤੀਜਾ ਸੌ ਸੂਈ।
ਤੀਜਾ ਸੂਆ। ਬੱਚਾ ਜੀ ਮਗਰ ਇਹਦੇ?
ਮਗਰ ਕੱਟਾ ਜੀ।
ਕੱਟਾ ਜੀ ਮਗਰ। ਠੀਕ ਹੈ ਜੀ। ਮੰਗੇ ਜੀ, ਕਿਹੜੀ ਜਗ੍ਹਾ ਜਾਣੀ ਹੈ ਮੱਝ ਇਹ ਆਪਣੀ?
ਇਹ ਆਪਣੇ ਮੁਰਾਦਾਬਾਦ ਜਾਣੀ ਹੈ ਜੀ, ਹਾਜੀ ਜੀਆਂ ਦੇ।
ਹਾਜੀਆਂ ਦੀ।
ਹਾਂਜੀ।
ਠੀਕ ਹੈ ਜੀ। ਕਿੰਨੀਆਂ ਮੱਝਾਂ ਲੈ ਚੁੱਕੇ ਹੋ ਜੀ ਹੁਣ ਤੱਕ?
ਹੁਣ ਤੱਕ ਲੈ ਚੁੱਕਿਆ ਜੀ ਨੌ ਦਸ ਲੈ ਲਈਆਂ।
ਨੌ ਦਸ ਲੈ ਲਈਆਂ ਜੀ।
ਹਾਂਜੀ ਹਾਂਜੀ।
ਹੋਰ ਵੀ ਹੈਗੀ ਖਰੀਦਦਾਰੀ ਜੀ ਆਪਣੀ?
ਹੋਰ ਵੀ ਲਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਮੰਗਾ ਜੀ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਪਚਾਸੀ ਜੀ ਬਾਰਾਂ ਜ਼ੀਰੋ ਉਣੰਜਾ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਪਚਾਸੀ ਜੀ ਬਾਰਾਂ ਜ਼ੀਰੋ ਉਣੰਜਾ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਅੱਜ ਆਪਾਂ ਖੜੇ ਹਾਂ Dabwali Pashu Mandi ਤੇ, ਜੋ ਕਿ ਹਰ ਐਤਵਾਰ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਤੇ ਸਥਿਤ ਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਅਸੀਂ ਨਵੀਂ ਤੋਂ ਨਵੀਂ ਅਪਡੇਟ ਦੇ ਸਕੀਏ।